ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਬੜੀ ਮੰਦਭਾਗੀ ਹੈ ਖਬਰ ਸਾਹਮਣੇ ਮਿਲਦੀ ਪਈ ਹੈਗੀ, ਜਿਹੜੇ ਆਪਣੇ ਅ, ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦੀ ਡੈਥ ਹੋ ਚੁੱਕੀ ਹੋਈ ਹੈ ਰਾਤ। ਸੋ ਇਸ ਟਾਈਮ ਅਸੀਂ ਮੌਜੂਦ ਖੜੇ ਹੈਗੇ ਆ ਉਹਨਾਂ ਦੇ ਘਰ ਦੇ ਮੂਹਰੇ। ਦੇਖ ਸਕਦੇ ਹੋ ਕਿੰਨਾ ਕੁ ਇਸ ਟਾਈਮ ਲੋਕਾਂ ਦੇ ਵਿੱਚ ਅੱਖਾਂ ਦੇ ਵਿੱਚ ਨਮਨ ਹੈਗਾ। ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਪਰਿਵਾਰ ਇਸ ਟਾਈਮ ਕਿੰਨਾ ਕੁ ਇਸ ਟਾਈਮ ਅੱਖਾਂ ਦੇ ਵਿੱਚ ਨਮਨ ਹੈਗਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ। ਤੋ ਦੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰ ਦੇ ਚ ਦੇ ਬ- ਘਰ ਦੇ ਬਾਹਰ ਖੜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਗੱਲਬਾਤ ਵੀ ਕਰਾਵਾਂਗੇ ਮੌਕੇ ਦੇ ਉੱਤੇ ਜਿੱਥੇ ਆਪਾਂ ਗੁਰਪ੍ਰੀਤ ਸਿੰਘ ਜਿਹੜੇ ਵਿਧਾਇਕ ਗੋਗੀ ਜੀ ਦੇ ਗੋਲੀ ਲੱਗੀ ਗਈ ਸੀ ਰਾਤ। ਇੱਕ ਗੋਲੀ ਲੱਗਣ ਦਾ ਕਾਰਨ ਕੀ ਹੋਇਆ ਸੀ ਕਿ ਉਹ ਆਪਣੀ ਜਿਹੜੀ ਗਨ ਹੈਗੀ ਸੀ ਉਹਨੂੰ ਸਾਫ਼ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਜਾ ਕੇ ਸਾਫ਼ ਕਰਦੇ ਹੋਏ ਉਹਨਾਂ ਦੇ ਅਚਾਨਕ ਕੰਮ ਹੋ ਗਿਆ। ਪਰ ਰਾਤ ਉਸ ਤੋਂ ਬਾਅਦ ਉਹਨਾਂ ਨੂੰ ਘਰ ਦੇ ਵਿੱਚ ਹੈਗੇ ਸੀ, ਘਰ ਤੋਂ ਉਹਨਾਂ ਨੂੰ ਡੀਐਮਸੀ ਲੈ ਕੇ ਗਏ, ਪਰ ਕਿਤੇ ਨਾ ਕਿਤੇ ਜਦੋਂ ਡੀਐਮਸੀ ਜਦੋਂ ਲੈ ਕੇ ਗਏ ਤੇ ਡੀਐਮਸੀ ਵਾਲਿਆਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਘਰ 'ਚ ਦੇ ਬਾਹਰ ਖੜੇ ਹੋਏ ਆ ਗੁਰਪ੍ਰੀਤ ਸਿੰਘ ਵਿਧਾਇਕ ਜਿਹੜੇ ਗੋਗੀ ਜੀ ਹੈਗੇ ਨੇ। ਦੇਖ ਸਕਦੇ ਹੋ ਕਿੰਨਾ ਕੁ ਇਸ ਟਾਈਮ ਰਸ਼ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਕਿ ਔਰ ਪਰਿਵਾਰ ਦੇ ਵਿੱਚ ਅੱਖਾਂ ਦੇ ਵਿੱਚ ਨਮਨ ਵੀ ਹੈਗਾ। ਔਰ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦੇ ਗੋਲੀ ਲੱਗ ਚੁੱਕੀ ਹੋਈ ਹੈ ਔਰ ਮੌਕੇ ਉੱਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੁਸੀਂ ਬਿਲਕੁਲ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਗੱਲਬਾਤ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ ਆਪਾਂ ਮੌਕੇ ਦੇ ਉੱਤੇ ਜਿੱਥੇ ਕਿ ਪਹੁੰਚੇ ਹੈਗੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਗੱਲਬਾਤ ਵੀ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਡੀਐਮਸੀ ਦੇ ਵਿੱਚ ਪਹੁੰਚੇ ਤੇ ਲੇਕਿਨ ਕਿਤੇ ਨਾ ਕਿਤੇ ਜਾ ਕੇ ਡੀਐਮਸੀ ਦੇ ਜਾ ਕੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ, ਕਿੰਨੇ ਕੁ ਲੋਕ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਉਹਨਾਂ ਦੇ ਆਏ ਹੋਏ, ਉਹ ਪਰਿਵਾਰ ਕਿੰਨਾ ਪਹੁੰਚਿਆ ਹੋਇਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ। ਉਹ ਥੋੜ੍ਹੀ ਦੇਰ ਪਹਿਲਾਂ ਜਦੋਂ ਇਲੈਕਸ਼ਨਸ ਦੇ ਦਿਨ ਹੈਗੇ ਸੀ ਤੇ ਇਲੈਕਸ਼ਨਸ ਦੇ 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 ਵਿੱਚ ਤੇ ਉਹ ਇੱਕ ਸਕੂਟਰ ਦੇ ਉੱਤੇ ਆਪਣੇ ਵਾਈਫ ਨੂੰ ਲੈ ਕੇ ਵੋਟ ਪਾਉਣ ਗਏ ਸੀ। ਤੁਸੀਂ ਇਹ ਵੀ ਦੇਖਿਆ ਹੋਣਾ, ਤੁਸੀਂ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇ ਨਾਲ। ਔਰ ਮੌਕੇ ਤੇ ਇਸ ਟਾਈਮ ਉਹਨਾਂ ਦੇ ਘਰ ਦੇ ਕੋਠੀ ਦੇ ਬਾਹਰ ਖੜੇ ਹੋਏ ਆ ਔਰ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ। ਔਰ ਜਿਹੜੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹ ਮੌਕੇ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਮੌਕੇ ਦੇ ਉੱਤੇ ਜਿੱਥੇ ਇਸ ਟਾਈਮ ਖੜੇ ਆ। ਇਸ ਟਾਈਮ ਗੁਰਪ੍ਰੀਤ ਗੋਗੀ ਜੀ ਦੇ ਘਰੇ ਦੇ ਬਾਹਰ ਖੜੇ ਆ ਔਰ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਨੇ ਔਰ ਕਿੰਨਾ ਕੁ ਪਿਆਰ ਕਰਦੇ ਸੀ ਸਾਰੇ ਜਣਿਆਂ ਨੂੰ, ਉਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ।
ਔਰ ਗੱਲਬਾਤ ਵੀ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਔਰ ਪਤਾ ਲੱਗਦਾ ਉਹਨਾਂ ਜਿਹੜਾ ਅੰਤਿਮ ਜਿਹੜਾ ਸੰਸਕਾਰ ਹੈਗਾ ਵਾ, ਉਹ ਢਾਈ ਵਜੇ ਦੱਸਿਆ ਜਾ ਰਿਹਾ ਹੈਗਾ ਵਾ। ਬਿਲਕੁਲ ਤੁਸੀਂ ਇਸ ਟਾਈਮ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਵਿਧਾਇਕ ਐਮ ਐਲ ਏ ਸਾਹਿਬ ਪਹੁੰਚੇ, ਉਹਨਾਂ ਦੇ ਕੋਠੀ ਦੇ ਬਾਹਰ ਖੜੇ ਆ ਕਿ ਉਹਨਾਂ ਦਾ ਜਿਹੜਾ ਸੰਸਕਾਰ ਹੈਗਾ ਵਾ ਉਹ ਢਾਈ ਵਜੇ ਦੱਸਿਆ ਜਾ ਰਿਹਾ ਹੈਗਾ ਵਾ। ਔਰ ਪਰਿਵਾਰ ਨਾਲ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਕਿੰਨੇ ਕੁ ਇੱਥੇ ਪਰਿਵਾਰ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਕੁ ਅੱਖਾਂ ਦੇ ਵਿੱਚ ਨਮਨ ਹੈਗਾ ਵਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਔਰ ਉਹ ਦੇਖ ਸਕਦੇ ਹੋ ਕਿ ਉਹ ਦੇਖ ਸਕਦੇ ਹੋ ਲਾਈਵ ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਤੋਂ। ਔਰ
ਨਹੀਂ ਜੀ, ਮੈਂ ਤਾਂ ਜੀ ਇੱਥੇ ਰਹਿੰਦੀ ਹਾਂ, ਗਰਮੀ 'ਚ ਇੱਥੇ ਰਹਿੰਦੀ ਹਾਂ ਬਸ ਆ ਕੇ। ਮੈਂ ਤਾਂ ਬਿਲਕੁਲ ਠੀਕ ਹੈ ਜੀ, ਕੋਈ
ਥੱਲੇ ਕਰ ਲੋ।
ਇਹ ਕੀ ਇਹ ਕੀ ਆ
ਐਸੀ ਗੱਲ ਨਹੀਂ। ਪੱਚਾ
ਲੋਗੋ ਥੱਲੇ ਕਰਨਾ, ਫੋਨ ਤੇਰਾ ਆ
ਕੀ ਹੋਇਆ ਜੇ ਤੁਹਾਨੂੰ
ਇਹ ਤਾਂ
ਗਿਆ।
ਲੱਗਦਾ?
ਬਿਲਕੁਲ ਨਹੀਂ ਪਤਾ ਲੱਗਾ ਕਿ ਬਿਲਕੁਲ ਨਹੀਂ ਪਤਾ ਲੱਗਾ ਸਾਨੂੰ ਤਾਂ ਸੁਣ ਕੇ ਬੜੀ ਹੈਰਾਨੀ ਹੋਈ ਕਿ ਇੰਨੀ ਜਲਦੀ ਹੋ ਕੀ ਗਿਆ ਸਾਨੂੰ ਸੁਣ ਕੇ ਇੱਕਦਮ।
ਕਿੰਨੇ ਚਿਰ ਦੇ ਜਾਣਦੇ ਤੁਸੀਂ ਗੁਰਪ੍ਰੀਤ ਗੋਗੀ ਜੀ ਨੂੰ? ਕਦੋਂ ਦੇ ਜਾਣਦੇ ਤੁਸੀਂ ਇਹਨਾਂ ਨੂੰ?
ਰਿਕਾਰਡ ਕਰਨਾ ਦਫ਼ਤਰ ਵਾਲਾ।
ਤਾਂ ਉਹਨਾਂ ਨੂੰ ਸਾਡੀ ਉਮਰ ਹੋ ਗਈ, ਸ਼ੁਰੂ ਤੋਂ ਇੱਥੇ ਹੀ ਬੈਠੇ ਸੀ, ਆਂਦੇ ਜਾਂਦੇ ਕੋਈ ਚੀਜ਼ ਲੈਣੀ ਜਾਣੀ, ਆਂਦੇ ਜਾਂਦੇ ਇੱਥੇ ਹੀ ਰਹਿੰਦੇ ਸੀ।
ਹਾਂ,
ਰੋਟੀ ਤੇ ਹਮੇਸ਼ਾ ਇੱਥੇ ਰਹਿੰਦੇ
ਲੱਗਦਾ ਬੜਾ
ਗੁਰਪ੍ਰੀਤ ਸਿੰਘ ਗੋਗੀ
ਸੀ।
ਦੁੱਖ ਹੋਇਆ ਯਾਰ।
ਤੇ ਬਹੁਤ ਇੰਨੀ ਉਹਦੀ ਤਬੀਅਤ ਕੁਛ ਨਹੀਂ ਜੀ, ਬੜੀ ਤਬੀਅਤ ਹੋ ਚੁੱਕੀ ਹੈ।
ਤੁਹਾਡੇ ਬ੍ਰਦਰ ਬਣੇ ਹੋਏ ਸੀ ਗੁਰਪ੍ਰੀਤ ਸਿੰਘ ਗੋਗੀ।
ਹਾਂਜੀ, ਬਹੁਤ ਵਧੀਆ ਬੰਦੇ ਨੇ ਤਾਂ ਐਸੇ ਹੈ। ਅਸੀਂ ਤਾਂ ਕਦੇ ਵਿਚਾਰੇ ਨੂੰ ਚੰਗਿਆ ਸਮਝਿਆ ਨਹੀਂ, ਹਮੇਸ਼ਾ ਅੱਛਾ ਸਮਝਦੇ ਰਹੇ ਹਾਂ। ਨਹੀਂ ਭਾਈ, ਤੁਸੀਂ ਆਓ ਬਾਜੀ, ਆਓ, ਜਲਦੀ ਆ ਜਾਇਆ ਕਰੋ, ਕੋਈ ਨਹੀਂ, ਕਦੀ ਕਦੀ ਆ ਜਾਇਆ ਕਰੋ ਭਾਈ, ਕੋਈ ਨਹੀਂ। ਹਾਂ, ਮਿਲੇ ਨਹੀਂ, ਹਾਂ ਦਿਖੇ ਸੀ ਬਸ, ਹੋਰ ਕੋਈ ਗੱਲ ਨਹੀਂ, ਬਿਲਕੁਲ ਠੀਕ ਸੀਗੇ, ਬਹੁਤ ਵਧੀਆ ਸੀ, ਇੰਨੇ ਚੰਗੇ ਸੀ, ਅਸੀਂ ਨਹੀਂ ਕਦੇ ਮਨ ਸੁਣ ਸਕਦੇ। ਹੁਣ ਵੀ ਮੈਨੂੰ ਇਹ ਸੁਣਿਆ ਵੀ ਇੰਨਾ ਸੁਣ ਕੇ ਇੰਨਾ ਕੰਮ ਕਿੱਦਾਂ ਹੋ ਗਿਆ, ਪਤਾ ਹੀ ਨਹੀਂ ਲੱਗਾ ਸਾਨੂੰ। ਪਤਾ ਨਹੀਂ, ਬਾਕੀ ਰੱਬ ਜਾਣਦਾ ਹੁਣ ਕਿੰਨੇ ਵਜੇ, ਪਤਾ ਨਹੀਂ ਕਿੰਨੇ ਵਜੇ ਦੀ ਗੱਲ ਹੈ, ਹੁਣ ਤਾਂ ਇਹ ਤਾਂ ਰਾਤ ਸ਼ਾਮੀ ਪਤਾ ਲੱਗਿਆ ਸਾਨੂੰ।
ਠੀਕ ਹੈ।
ਠੀਕ ਹੈ।
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਜੋ ਅੱਜ ਇਹ ਹੋਈ ਹੈ, ਬਹੁਤ ਮਾੜੀ ਘਟਨਾ।
ਸਰ, ਅਮੂਮਨ ਤੌਰ ਤੇ ਜਿਸ ਵਕਤ ਗੁਰਪ੍ਰੀਤ ਗੋਗੀ ਜੀ ਦੀ ਗੱਲ ਕੀਤੀ ਜਾਂਦੀ ਹੈ, ਬਹੁਤ ਵਿਸ਼ਿਆਂ ਤੇ ਚਰਚਾ ਕਰਦੇ ਸੀਗੇ। ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਸੀ? ਕੀ ਗੱਲਬਾਤ ਪੰਜਾਬ ਨੂੰ ਲੈ ਕੇ, ਲੁਧਿਆਣੇ ਨੂੰ ਲੈ ਕੇ ਉਹਨਾਂ ਨੇ ਕੀਤੀ ਸੀ?
ਦੇਖੋ, ਮੇਰੀ ਮੁਲਾਕਾਤ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਹੋਈ ਸੀ ਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ ਦਾ। ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰ ਰਿਹਾ, ਪੰਜਾਬ ਦਾ ਕੀ ਭਲਾ ਕਰ ਰਿਹਾ। ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਦੇ ਲਈ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ, ਹਮੇਸ਼ਾ ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹੇ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਤੇ ਲੋਕ ਹਿੱਤ ਦੀ ਗੱਲ ਕਰਦੇ ਸੀ।
ਕਦੇ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਇਹ ਗੋਲੀ ਚੱਲੀ, ਗੋਲੀ ਚਲਾਈ ਗਈ, ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਂਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ ਉਹ। ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਉਹ 'ਤੇ ਨਹੀਂ ਦੇਖੀ ਸੀ। ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅਜਿਹੇ ਸਾਥੀ ਦਾ ਚਲੇ ਜਾਣਾ ਸਾਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ ਹੈ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਸੀ, ਜਿਹੜਾ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਹੈ।
ਠੀਕ ਹੈ, thank you.
ਬਿਲਕੁਲ, ਦੇਖੋ ਇਹ ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਬੜੀ ਮੰਦਭਾਗੀ ਹੈ ਖਬਰ ਸਾਹਮਣੇ ਮਿਲਦੀ ਪਈ ਹੈਗੀ, ਜਿਹੜੇ ਆਪਣੇ ਅ, ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦੀ ਡੈਥ ਹੋ ਚੁੱਕੀ ਹੋਈ ਹੈ ਰਾਤ। ਸੋ ਇਸ ਟਾਈਮ ਅਸੀਂ ਮੌਜੂਦ ਖੜੇ ਹੈਗੇ ਆ ਉਹਨਾਂ ਦੇ ਘਰ ਦੇ ਮੂਹਰੇ। ਦੇਖ ਸਕਦੇ ਹੋ ਕਿੰਨਾ ਕੁ ਇਸ ਟਾਈਮ ਲੋਕਾਂ ਦੇ ਵਿੱਚ ਅੱਖਾਂ ਦੇ ਵਿੱਚ ਨਮਨ ਹੈਗਾ। ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਪਰਿਵਾਰ ਇਸ ਟਾਈਮ ਕਿੰਨਾ ਕੁ ਇਸ ਟਾਈਮ ਅੱਖਾਂ ਦੇ ਵਿੱਚ ਨਮਨ ਹੈਗਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ। ਤੋ ਦੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਦੇ ਬ- ਘਰ ਦੇ ਬਾਹਰ ਖੜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਔਰ ਗੱਲਬਾਤ ਵੀ ਕਰਾਵਾਂਗੇ ਮੌਕੇ ਦੇ ਉੱਤੇ ਜਿੱਥੇ ਆਪਾਂ ਗੁਰਪ੍ਰੀਤ ਸਿੰਘ ਜਿਹੜੇ ਵਿਧਾਇਕ ਗੋਗੀ ਜੀ ਦੇ ਗੋਲੀ ਲੱਗੀ ਗਈ ਸੀ ਰਾਤ। ਇੱਕ ਗੋਲੀ ਲੱਗਣ ਦਾ ਕਾਰਨ ਕੀ ਹੋਇਆ ਸੀ ਕਿ ਉਹ ਆਪਣੀ ਜਿਹੜੀ ਗਨ ਹੈਗੀ ਸੀ ਉਹਨੂੰ ਸਾਫ਼ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਜਾ ਕੇ ਸਾਫ਼ ਕਰਦੇ ਹੋਏ ਉਹਨਾਂ ਦੇ ਅਚਾਨਕ ਕੰਮ ਹੋ ਗਿਆ। ਪਰ ਰਾਤ ਉਸ ਤੋਂ ਬਾਅਦ ਉਹਨਾਂ ਨੂੰ ਘਰ ਦੇ ਵਿੱਚ ਹੈਗੇ ਸੀ, ਘਰ ਤੋਂ ਉਹਨਾਂ ਨੂੰ ਡੀਐਮਸੀ ਲੈ ਕੇ ਗਏ, ਪਰ ਕਿਤੇ ਨਾ ਕਿਤੇ ਜਦੋਂ ਡੀਐਮਸੀ ਜਦੋਂ ਲੈ ਕੇ ਗਏ ਤੇ ਡੀਐਮਸੀ ਵਾਲਿਆਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਘਰ 'ਚ ਦੇ ਬਾਹਰ ਖੜੇ ਹੋਏ ਆ ਗੁਰਪ੍ਰੀਤ ਸਿੰਘ ਵਿਧਾਇਕ ਜਿਹੜੇ ਗੋਗੀ ਜੀ ਹੈਗੇ ਨੇ। ਦੇਖ ਸਕਦੇ ਹੋ ਕਿੰਨਾ ਕੁ ਇਸ ਟਾਈਮ ਰਸ਼ ਹੈਗਾ ਵਾ, ਤੁਸੀਂ ਦੇਖ ਸਕਦੇ ਹੋ ਕਿ ਔਰ ਪਰਿਵਾਰ ਦੇ ਵਿੱਚ ਅੱਖਾਂ ਦੇ ਵਿੱਚ ਨਮਨ ਵੀ ਹੈਗਾ। ਔਰ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਆਪਣੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦੇ ਗੋਲੀ ਲੱਗ ਚੁੱਕੀ ਹੋਈ ਹੈ ਔਰ ਮੌਕੇ ਉੱਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੁਸੀਂ ਬਿਲਕੁਲ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਗੱਲਬਾਤ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ ਆਪਾਂ ਮੌਕੇ ਦੇ ਉੱਤੇ ਜਿੱਥੇ ਕਿ ਪਹੁੰਚੇ ਹੈਗੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਗੱਲਬਾਤ ਵੀ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਡੀਐਮਸੀ ਦੇ ਵਿੱਚ ਪਹੁੰਚੇ ਤੇ ਲੇਕਿਨ ਕਿਤੇ ਨਾ ਕਿਤੇ ਜਾ ਕੇ ਡੀਐਮਸੀ ਦੇ ਜਾ ਕੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ, ਕਿੰਨੇ ਕੁ ਲੋਕ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਉਹਨਾਂ ਦੇ ਆਏ ਹੋਏ, ਉਹ ਪਰਿਵਾਰ ਕਿੰਨਾ ਪਹੁੰਚਿਆ ਹੋਇਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ। ਉਹ ਥੋੜ੍ਹੀ ਦੇਰ ਪਹਿਲਾਂ ਜਦੋਂ ਇਲੈਕਸ਼ਨਸ ਦੇ ਦਿਨ ਹੈਗੇ ਸੀ ਤੇ ਇਲੈਕਸ਼ਨਸ ਦੇ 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 ਵਿੱਚ ਤੇ ਉਹ ਇੱਕ ਸਕੂਟਰ ਦੇ ਉੱਤੇ ਆਪਣੇ ਵਾਈਫ ਨੂੰ ਲੈ ਕੇ ਵੋਟ ਪਾਉਣ ਗਏ ਸੀ। ਤੁਸੀਂ ਇਹ ਵੀ ਦੇਖਿਆ ਹੋਣਾ ਤੁਸੀਂ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇ ਨਾਲ। ਔਰ ਮੌਕੇ ਤੇ ਇਸ ਟਾਈਮ ਉਹਨਾਂ ਦੇ ਘਰ ਦੇ ਕੋਠੀ ਦੇ ਬਾਹਰ ਖੜੇ ਹੋਏ ਆ ਔਰ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ। ਉਹ ਜਿਹੜੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ, ਉਹ ਮੌਕੇ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਮੌਕੇ ਦੇ ਉੱਤੇ ਜਿੱਥੇ ਇਸ ਟਾਈਮ ਖੜੇ ਆ, ਇਸ ਟਾਈਮ ਗੁਰਪ੍ਰੀਤ ਗੋਗੀ ਜੀ ਦੇ ਘਰੇ ਦੇ ਬਾਹਰ ਖੜੇ ਆ ਔਰ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਨੇ ਔਰ ਕਿੰਨਾ ਕੁ ਪਿਆਰ ਕਰਦੇ ਸੀ ਸਾਰੇ ਜਣਿਆਂ ਨੂੰ, ਉਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ। ਔਰ ਗੱਲਬਾਤ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਔਰ ਪਤਾ ਲੱਗਦਾ ਉਹਨਾਂ ਜਿਹੜਾ ਅੰਤਿਮ ਜਿਹੜਾ ਸੰਸਕਾਰ ਹੈਗਾ ਵਾ ਉਹ ਢਾਈ ਵਜੇ ਦੱਸਿਆ ਜਾ ਰਿਹਾ ਹੈਗਾ ਵਾ। ਬਿਲਕੁਲ ਤੁਸੀਂ ਇਸ ਟਾਈਮ ਗੁਰਪ੍ਰੀਤ ਸਿੰਘ ਜਿਹੜੇ ਗੋਗੀ ਵਿਧਾਇਕ ਐਮ ਐਲ ਏ ਸਾਹਿਬ ਪਹੁੰਚੇ, ਉਹਨਾਂ ਦੇ ਕੋਠੀ ਦੇ ਬਾਹਰ ਖੜੇ ਆ ਕਿ ਉਹਨਾਂ ਦਾ ਜਿਹੜਾ ਸੰਸਕਾਰ ਹੈਗਾ ਵਾ ਉਹ ਢਾਈ ਵਜੇ ਦੱਸਿਆ ਜਾ ਰਿਹਾ ਹੈਗਾ ਵਾ। ਔਰ ਪਰਿਵਾਰ ਨਾਲ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਕਿੰਨੇ ਕੁ ਇੱਥੇ ਪਰਿਵਾਰ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਕੁ ਅੱਖਾਂ ਦੇ ਵਿੱਚ ਨਮਨ ਹੈਗਾ ਵਾ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਔਰ ਉਹ ਦੇਖ ਸਕਦੇ ਹੋ ਕਿ ਉਹ ਦੇਖ ਸਕਦੇ ਹੋ, ਲਾਈਵ ਤਸਵੀਰਾਂ ਨਾਲ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਤੋਂ। ਔਰ
ਨਹੀਂ ਜੀ, ਮੈਂ ਤਾਂ ਜੀ ਇੱਥੇ ਰਹਿੰਦੀ ਹਾਂ, ਗਰਮੀ 'ਚ ਇੱਥੇ ਰਹਿੰਦੀ ਹਾਂ ਬਸ ਆ ਕੇ। ਮੈਂ ਤਾਂ ਬਿਲਕੁਲ ਠੀਕ ਹੈ ਜੀ, ਤੁਹਾਡੀ ਕੋਈ ਐਸੀ ਗੱਲ ਨਹੀਂ।
ਇਹ ਕੀ ਇਹ ਕੀ ਆਹ ਕੀ ਹੋਇਆ ਜੇ ਤੁਹਾਨੂੰ ਲੱਗਦਾ?
ਪੁੱਛਿਆ ਇਹ ਤਾਂ ਬਿਲਕੁਲ ਨਹੀਂ ਪਤਾ ਲੱਗਾ ਕਿ ਬਿਲਕੁਲ ਨਹੀਂ ਪਤਾ ਲੱਗਾ ਸਾਨੂੰ ਤਾਂ ਸੁਣ ਕੇ ਬੜੀ ਹੈਰਾਨੀ ਹੋਈ ਕਿ ਇੰਨੀ ਜਲਦੀ ਹੋ ਕੀ ਗਿਆ ਸਾਨੂੰ ਸੁਣ ਕੇ ਇੱਕਦਮ।
ਕਿੰਨੇ ਚਿਰ ਦੇ ਜਾਣਦੇ ਤੁਸੀਂ ਗੁਰਪ੍ਰੀਤ ਗੋਗੀ ਜੀ ਨੂੰ? ਕਦੋਂ ਦੇ ਜਾਣਦੇ ਤੁਸੀਂ ਇਹਨਾਂ ਨੂੰ?
ਤਾਂ ਉਹਨਾਂ ਨੂੰ ਸਾਡੀ ਉਮਰ ਹੋ ਗਈ ਸ਼ੁਰੂ ਤੋਂ ਇੱਥੇ ਹੀ ਬੈਠੇ ਸੀ, ਆਂਦੇ ਜਾਂਦੇ ਕੋਈ ਚੀਜ਼ ਲੈਣੀ ਜਾਣੀ, ਆਂਦੇ ਜਾਂਦੇ ਇੱਥੇ ਹੀ ਰਹਿੰਦੇ ਸੀ ਜੀ, ਹੋਰ ਕਿਤੇ ਗਏ ਨਹੀਂ।
ਹਾਂ, ਲੱਗਦਾ ਬੜਾ
ਹਮੇਸ਼ਾ ਇੱਥੇ ਰਹਿੰਦੇ ਸੀ
ਗੁਰਪ੍ਰੀਤ ਸਿੰਘ ਗੋਗੀ
ਦੁੱਖ ਹੋਇਆ ਯਾਰ।
ਤੇ ਬਹੁਤ ਇੰਨੀ ਉਹਦੀ ਤਬੀਅਤ ਕੁਛ ਨਹੀਂ ਜੀ, ਬੜੀ ਤਬੀਅਤ ਉਹਦੀ।
ਤੁਹਾਡੇ ਬ੍ਰਦਰ ਬਣੇ ਹੋਏ ਸੀ ਗੁਰਪ੍ਰੀਤ ਸਿੰਘ ਗੋਗੀ।
ਹਾਂਜੀ, ਬਹੁਤ ਵਧੀਆ ਬੰਦੇ ਨੇ ਤਾਂ ਇੱਥੇ ਆ। ਅਸੀਂ ਤਾਂ ਕਦੇ ਵਿਚਾਰੇ ਨੂੰ ਚੰਗਿਆ ਸਮਝਿਆ ਨਹੀਂ, ਹਮੇਸ਼ਾ ਅੱਛਾ ਸਮਝਦੇ ਰਹੇ ਹਾਂ। ਨਹੀਂ ਭਾਈ, ਤੁਸੀਂ ਆਓ ਬਾਜੀ ਆਓ, ਜਲਦੀ ਆ ਜਾਇਆ ਕਰੋ, ਕੋਈ ਨਹੀਂ, ਕਦੀ ਕਦੀ ਆ ਜਾਇਆ ਕਰੋ ਭਾਈ, ਕੋਈ ਨਹੀਂ। ਹਾਂ, ਮਿਲੇ ਨਹੀਂ, ਹਾਂ ਦਿਖੇ ਸੀ ਬਸ, ਹੋਰ ਕੋਈ ਗੱਲ ਨਹੀਂ, ਬਿਲਕੁਲ ਠੀਕ ਸੀ, ਬਹੁਤ ਵਧੀਆ ਸੀ, ਇੰਨੇ ਚੰਗੇ ਸੀ, ਅਸੀਂ ਨਹੀਂ ਕਦੇ ਮਨ ਸੁਣ ਸਕਦੇ। ਹੁਣ ਵੀ ਮੈਨੂੰ ਇਹ ਸੁਣਿਆ ਵੀ ਇੰਨਾ ਸੁਣ ਕੇ ਇੰਨਾ ਕੰਮ ਕਿੱਦਾਂ ਹੋ ਗਿਆ, ਪਤਾ ਹੀ ਨਹੀਂ ਲੱਗਾ ਸਾਨੂੰ। ਤਾਂ ਬਾਕੀ ਰੱਬ ਜਾਣਦਾ ਹੁਣ ਕਿੰਨੇ ਵਜੇ, ਪਤਾ ਨਹੀਂ ਕਿੰਨੇ ਵਜੇ ਦੀ ਗੱਲ ਹੈ, ਹੁਣ ਤਾਂ ਇਹ ਤਾਂ ਰਾਤ ਸ਼ਾਮੀ ਪਤਾ ਲੱਗਿਆ ਸਾਨੂੰ।
ਠੀਕ ਹੈ, ਠੀਕ ਹੈ।
ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਬਹੁਤ ਵੱਡਾ ਦੁੱਖ ਹੈ ਇਸ ਚੀਜ਼ ਦਾ ਜੋ ਅੱਜ ਇਹ ਹੋਈ ਹੈ, ਬਹੁਤ ਮਾੜੀ ਘਟਨਾ।
ਸਰ, ਅਮੂਮਨ ਤੌਰ ਤੇ ਜਿਸ ਵਕਤ ਗੁਰਪ੍ਰੀਤ ਗੋਗੀ ਜੀ ਦੀ ਗੱਲ ਕੀਤੀ ਜਾਂਦੀ ਹੈ, ਬਹੁਤ ਵਿਸ਼ਿਆਂ ਤੇ ਚਰਚਾ ਕਰਦੇ ਸੀਗੇ। ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਸੀ? ਕੀ ਗੱਲਬਾਤ ਪੰਜਾਬ ਨੂੰ ਲੈ ਕੇ, ਲੁਧਿਆਣੇ ਨੂੰ ਲੈ ਕੇ ਉਹਨਾਂ ਨੇ ਕੀਤੀ ਸੀ?
ਦੇਖੋ, ਮੇਰੀ ਮੁਲਾਕਾਤ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਹੋਈ ਸੀ ਅਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ ਦਾ। ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ 'ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰਦਾ, ਪੰਜਾਬ ਦਾ ਕੀ ਭਲਾ ਕਰਦਾ। ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਅਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਦੇ ਲਈ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ, ਹਮੇਸ਼ਾ ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹੇ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਅਤੇ ਲੋਕ ਹਿੱਤ ਦੀ ਗੱਲ ਕਰਦੇ ਸੀ।
ਕਦੇ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ ਸਾਂਝੀ ਕੀਤੀ ਕਿ ਕੋਈ ਚਿੰਤਾ ਹੋਵੇ, ਕੋਈ ਪਰੇਸ਼ਾਨੀ ਹੋਵੇ ਕਿ ਅਜਿਹੇ ਤਰੀਕੇ ਦੇ ਨਾਲ ਜਿਹੜੀ ਹੈ ਗੋਲੀ ਚੱਲੀ, ਗੋਲੀ ਚਲਾਈ ਗਈ? ਇਹ ਹਜੇ ਸਾਰੀਆਂ ਚੀਜ਼ਾਂ ਸਾਹਮਣੇ ਆਣੀਆਂ ਬਾਕੀ ਨੇ, ਪਰ ਕਦੇ ਕਿਹਾ ਕਿ ਕੋਈ ਪਰੇਸ਼ਾਨੀ ਹੈ ਮੈਨੂੰ ਪਰਿਵਾਰਿਕ ਤੌਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ?
ਮੈਂਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ, ਹਰ ਸਮੇਂ ਹੱਸ।